ਇੱਕ ਪਾਕਿਸਤਾਨ ਨਾਲ ਦਿਨ ਪ੍ਰਤੀ ਦਿਨ ਵਿਗੜਦੇ ਜਾ ਰਹੇ ਰਿਸ਼ਤੇ ਤੇ ਦੂਜੀਆਂ ਲੋਕ ਸਭਾ ਚੋਣਾਂ ਸਿਰ ਤੇ, ਅਜਿਹੇ ਵਿੱਚ ਲੋਕਾਂ ਦੇ ਨਾਲ ਕੋਈ ਵੀ ਘਟਨਾ ਘਟਦੀ ਹੈ ਤਾਂ ਇਸ ਨੂੰ ਦੋਹਰੀਆਂ ਨਜ਼ਰਾਂ ਨਾਲ ਵੇਖਿਆ ਜਾ ਰਿਹਾ ਹੈ। ਹੁਣ ਅਜਿਹਾ ਹੀ ਸ਼ੱਕੀ ਮਾਮਲਾ ਸਾਹਮਣੇ ਆਇਆ ਹੈ ਜ਼ਿਲ੍ਹਾ ਫਾਜ਼ਿਲਕਾ ਦੀ ਸਰਹੱਦ ਦੇ ਨਜ਼ਦੀਕ ਲੱਗਦੇ ਪਿੰਡ ਕਲਰ ਖੇੜਾ ਤੋਂ, ਜਿੱਥੇ ਇੱਕ ਕਿਸਾਨ ਦੇ ਘਰ ਉੱਤੇ ਛਰਾ ਡਿੱਗਣ ਤੋਂ ਬਾਅਦ ਪਿੰਡ ਵਿੱਚ ਹਫੜਾ ਤਫੜੀ ਮਚ ਗਈ। ਕਿਸਾਨ ਹਰਦੇਵ ਸਿੰਘ ਜਦੋਂ ਦੇਰ ਰਾਤ ਆਪਣੇ ਘਰ ਵਿੱਚ ਖਾਣਾ ਖਾ ਰਿਹਾ ਸੀ ਤਾਂ ਛੱਤ ਉੱਤੇ ਇੱਕ ਛਰਾ ਉਹਨਾਂ ਦੇ ਕਮਰੇ ਵਿੱਚ ਜਾ ਡਿੱਗਿਆ, ਜਿਸ ਨਾਲ ਧੂੰਆਂ ਨਿਕਲਿਆ ਤੇ ਪਰਿਵਾਰ ਵਾਲੇ ਘਰ ਤੋਂ ਬਾਹਰ ਆ ਗਏ। ਪੂਰੇ ਪਿੰਡ ਵਿੱਚ ਹਫੜਾ ਤਫੜੀ ਮਚ ਗਈ। ਇਸ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਗਈ ਤੇ ਪੁਲਿਸ ਵੱਲੋਂ ਪੂਰੇ ਪਿੰਡ ਨੂੰ ਘੇਰਾਬੰਦੀ ਕਰਕੇ ਫੌਜ ਨੂੰ ਵੀ ਸੂਚਿਤ ਕਰ ਦਿੱਤਾ ਗਿਆ। ਸਾਰੀ ਘਟਨਾ ਬਾਰੇ ਮਕਾਨ ਮਾਲਕਣ ਜਸਪਾਲ ਕੌਰ ਅਤੇ ਰੁਪਿੰਦਰ ਸਿੰਘ ਨੇ ਕੀ ਕਿਹਾ, ਤੁਸੀਂ ਖੁਦ ਸੁਣੋ।
ਤਾਂ ਜੀ ਉੱਥੇ ਬਾਹਰ ਬੈਠੇ ਸੀਗੇ, ਸਾਨੂੰ ਇਸ ਗੱਲ ਦਾ ਧਿਆਨ ਨਹੀਂ ਆਇਆ। ਇੱਕ ਵਾਰੀ ਸੁਰ ਦੇਣੇ ਹੋ ਕੇ ਪਤਾ ਲੱਗਿਆ, ਫਿਰ ਝਾਕੇ ਭੱਜ ਕੇ ਨੂੰਹ ਮੇਰੀ ਕਹਿੰਦੀ ਵੀ ਮੰਮੀ ਬਾਹਰ ਆ ਜਾ ਭੱਜ ਕੇ, ਦਾ ਚੱਲ ਨਾ ਜਾਵੇ। ਤੇ ਅਸੀਂ ਪਿੱਛੇ ਬਾਹਰ ਚੱਲ ਗਏ ਦਵਾ ਦਵ, ਤੇ ਅੱਗੋਂ ਧੂੰਆਂ ਨਿਕਲਣ ਲੱਗ ਗਿਆ ਬਾਹਰ। ਤੇ ਨਾਲ ਦੀ ਨਾਲ ਅਸੀਂ ਪੱਤਰਕਾਰ ਨੂੰ ਪਹਿਲਾਂ ਫੋਨ ਕਰਿਆ, ਨਾਲ ਦਾ ਘਰ ਆਪਣਾ ਪੱਤਰਕਾਰ ਦਾ। ਤੇ ਉਦੋਂ ਬਾਅਦ ਇੱਧਰ ਇਹ ਬਾਈ ਜੀ ਕੇ ਆਖਿਆ, ਹਾਂ, ਤੇ ਮੁੜ ਕੇ ਨਾਲ ਦੀ ਨਾਲ ਸਾਰਾ ਪਿੰਡ ਇਕੱਠਾ ਹੋ ਗਿਆ।
ਹਾਂ ਸਾਡੇ
ਫਿਰ ਚੌਕੀ 'ਚ ਫੋਨ ਕਰਤਾ। ਕਮਰੇ 'ਚ ਕੋਈ ਨਹੀਂ, ਤਿੰਨ ਕਮਰੇ ਖਾਲੀ ਸੀ ਜੀ। ਅਸੀਂ ਤਾਂ ਇਹ ਪਤਾ ਨਹੀਂ ਲੱਗਿਆ, ਅਸੀਂ ਵੇਖੀ ਨਹੀਂ ਜੀ।
ਹੈਗਾ ਕੀ ਸੀਗਾ ਜਿਹੜਾ ਇਹ?
ਤਾਂ ਤੋਂ ਪਿੱਛੇ ਤੋਂ ਆਏ ਜਦੋਂ ਇੱਧਰ ਇੱਧਰਲੇ ਪਾਸੇ ਜਦੋਂ ਆਏ ਆ ਨਾ, ਥੱਲਿਓਂ ਤਾਂ ਚੜੇ ਆ, ਤਿੰਨ ਸੀ ਅੱਗੜ ਪਿੱਛੜ ਆਏ ਨਹੀਂ ਪਿੱਛੇ ਤੇ।
ਇਹ ਡੇਢ ਕੁ ਗਿੱਠ ਦਾ ਸੀ ਜੀ, ਲੋਹੇ ਦਾ ਸੀ।
ਮੈਂ ਮੇਰੀ ਨੂੰਹ ਨੂੰ ਆਖਿਆ, ਰਾਜਵੀਰ ਵੇਖੀ ਮੈਂ ਕਿਵੇਂ ਤਾਂ ਚੜੇ ਆਉਂਦੇ ਆ। ਉਹ ਆਂਦੀ, ਮੰਮੀ ਤੂੰ ਵੇਖ ਨਾ ਕੇ ਰੋਟੀ ਖਾਓ ਦਾ ਦਾਲ ਪਾਈ ਜਾਂਦੇ ਆ। ਇਸ ਸਾਈਡ ਤੋਂ ਆਏ ਜੀ।
ਉੱਥੇ ਇਸ ਮਾਮਲੇ ਬਾਰੇ ਗੁਆਂਢ ਵਿੱਚ ਰਹਿਣ ਵਾਲੇ ਲੋਕਾਂ ਨੇ ਦੱਸਿਆ ਕਿ ਉਹਨਾਂ ਨੇ ਇੱਕ ਅੱਗ ਵਰਗਾ ਗੋਲਾ ਵੇਖਿਆ ਅਤੇ ਵੇਖਦੇ ਹੀ ਵੇਖਦੇ ਉਹ ਗੋਲਾ ਗੁਆਂਢੀਆਂ ਦੇ ਘਰ ਵਿੱਚ ਜਾ ਡਿੱਗਾ ਅਤੇ ਉਹ ਭੱਜਦੇ ਭੱਜਦੇ ਉਹਨਾਂ ਦੇ ਘਰਾਂ ਵੱਲ ਨੂੰ ਚਲੇ ਗਏ।
ਸੀ ਜੀ, ਜਿਹੜੇ ਰਾਤ ਸਾਡੇ ਕੋਈ ਸ਼ੈੱਲ ਡਿੱਗਿਆ, ਉਹ ਸ਼ੈੱਲ ਅਸੀਂ ਉੱਪਰ ਪਹਿਲਾਂ ਸ਼ੈ ਹੋ ਰਹੀ ਸੀ ਫਾਇਰਿੰਗ ਵਗੈਰਾ, ਅਸੀਂ ਦੇਖ ਰਹੇ ਸੀ ਸਾਡੇ ਪਾਕਿਸਤਾਨ ਇਸ ਸਾਈਡ 'ਤੇ ਹੈਗਾ, ਉਹ ਉਸ ਲੋਕੇਸ਼ਨ 'ਚ ਝਾਕੀ ਜਾਂਦੇ ਸੀ ਅਸੀਂ। ਅਤੇ ਉਸ ਦੇ ਦੌਰਾਨ ਇੱਕ ਦੋ ਜਿਵੇਂ ਆਤਿਸ਼ਬਾਜ਼ੀ ਆਈ ਹੁੰਦੀ, ਆਤਿਸ਼ਬਾਜ਼ੀ ਦੇ ਰੂਪ 'ਚ ਦੋ ਉਹਨਾਂ ਨੇ ਆਵਾਜ਼ਾਂ ਕੀਤੀ, ਸੀਟੀ ਦੀ ਆਵਾਜ਼ 'ਚ ਇੱਕ ਪਹਿਲਾਂ ਗਿਰੀ ਹੈ, ਇੱਕ ਬਾਅਦ 'ਚ ਗਿਰੀ ਹੈ। ਪੰਜ ਮਿੰਟਾਂ ਬਾਅਦ ਹਰਦੇ ਹਰਦੇਵ ਸਿੰਘ ਸਾਡੇ ਕੋਲ ਆਇਆ ਭੱਜ ਕੇ, ਮੇਰੇ ਘਰ ਕਮਰੇ ਦੇ ਵਿੱਚ ਕੋਈ ਬੰਬਨੁਮਾ ਚੀਜ਼ ਵੜ ਚੁੱਕੀ ਹੈ। ਅਤੇ ਅਸੀਂ ਜਾ ਕੇ ਦੇਖਿਆ, ਉਹ ਉਹ ਸਮੋਕ ਛੱਡੀ ਜਾ ਰਿਹਾ ਸੀ। ਫਿਰ ਅਸੀਂ ਦੂਰ ਹੋਏ, ਉਹਨਾਂ ਨੂੰ ਪੁਲਿਸ ਆ ਗਈ, ਪੁਲਿਸ ਨੇ ਆ ਕੇ ਉਹ ਰਾਊਂਡ ਅਪ ਕਰ ਲਿਆ ਏਰੀਆ। ਬਾਕੀ ਮੌਕੇ 'ਤੇ ਪ੍ਰਸ਼ਾਸਨ ਵੀ ਆਇਆ, ਸਾਰਾ ਰਾਤ ਹੋ ਗਿਆ ਪ੍ਰਸ਼ਾਸਨ ਇੱਥੇ ਆਪਦਾ ਪੂਰਾ ਹੀ ਆਪਣੀ ਤਹਿ ਦਿਲੀ ਨਾਲ ਆਪਦਾ ਕੰਮ ਕਰੀ ਜਾਂਦੇ ਆ ਅਤੇ ਆਉਣ ਆਰਮੀ ਦਾ ਉਹ ਆ ਕੇ ਵੇਟ ਕਰੀ ਜਾਂਦੇ ਆ, ਜਾਂ ਕੋਈ ਉਹਨਾਂ ਦਾ ਕੋਈ ਹੋਰ ਹੁਣ ਦਾ ਮੌਕੇ ਦੀ ਹੈਗੀ ਆ। ਮਹਿਕਮੇ ਤਰਫੋਂ ਆਪਦੀ ਸਾਰੀ ਕਾਰਵਾਈ ਤਹਿ ਦਿਲੀ ਨਾਲ ਕਰੀ ਜਾਂਦੇ ਆ। ਐਂਬੂਲੈਂਸ ਆਈ ਵੀ ਹੈ, ਫਾਇਰ ਬ੍ਰਿਗੇਡ ਆ ਗਈ ਹੈ, ਬਾਕੀ ਲੋ ਪਬਲਿਕ ਦਾ ਵੀ ਪੂਰਾ ਸਹਿਯੋਗ ਹੈ ਸਾਡੇ ਅਤੇ ਮਤਲਬ ਜੋ ਇੱਥੇ ਆਏ ਆ ਪੁਲਿਸ ਦਾ, ਉਹਨਾਂ ਨੇ ਵੀ ਪੂਰਾ ਆਪਦੇ ਆਪ ਨੂੰ ਇਹਨੂੰ ਸਾਰਾ ਰਾਊਂਡ ਅਪ ਕਰਕੇ ਤੇ ਕੰਟਰੋਲ ਕਰ ਰੱਖਿਆ।
कल शाम को रात को आठ बजे के आसपास अ, अचानक इधर से मतलब आज जैसे आसपास की तरह स्पीड से आया था और वो दिखाई नहीं दिया। इतनी तेज़ स्पीड थी कि वो देख नहीं पा रहे थे और अचानक वो पड़ोस में छत पे गिर पड़ा और होल करके वो नीचे चला गया था। ये हमारा यहाँ बॉर्डर पाकिस्तान का पाँच किलोमीटर सीधा पड़ जाता है, इधर से आया था पाकिस्तान साइड से। छत को तोड़ के नीचे अ, संदूक था, उसके अंदर चला गया। संदूक को तोड़ा नहीं, संदूक के अंदर है और अभी तक कोई अधिकारी वगैरह उस संदूक के पास चले गए, लेकिन उसको खोल के देखा नहीं अभी तक भाई क्या चीज़ है क्या नहीं है। और रात को प्रशासनिक अधिकारी वगैरह भी पहुंच चुके थे, रात को दो ढाई बजे तक यहीं थे, लेकिन उसका अभी तक कोई पता नहीं चल पाया क्या चीज़ है ये।
कोई धमाका वगैरह हुआ था?
तो कोई धमाका नहीं हुआ, जैसे आसपास की स्पीड से आया, कोई धमाका नहीं हुआ था।
आपने क्या देखा?
हमने सिर्फ यही देखा जैसे मतलब स्पीड से आया, उसको मतलब देख ही रहे थे, इतने में तो वो गिर पड़ा मतलब एक अचानक से ये।
तो कितनी जगह पे गिरा ये?
ये गिरा तो सिर्फ एक छत पे गिरा है, एक जगह से गिरा है।
ये किनका घर है जिनके ऊपर गिरा है?
ये विलेज कल्लरखेड़ा है और सरदार जी का घर है, हरनेक सिंह का घर है जी।
ਇਸ ਤੋਂ ਬਾਅਦ ਪੰਜਾਬ ਰਾਜਸਥਾਨ ਸੀਮਾ ਉੱਤੇ ਪੈਂਦੇ ਇਸ ਪਿੰਡ ਵਿੱਚ ਫੌਜ ਦੀ ਇੱਕ ਟੁਕੜੀ ਆਈ ਅਤੇ ਉਹਨਾਂ ਨੇ ਘਰ ਵਿੱਚ ਪਏ ਇਸ ਵਿਸਫੋਟਕ ਪਦਾਰਥ ਨੂੰ ਇੱਕ ਟਰੰਕ ਵਿੱਚ ਬੰਦ ਕਰ ਲਿਆ ਅਤੇ ਆਪਣੇ ਨਾਲ ਲੈ ਗਏ, ਪਰ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਇਸ ਸੰਬੰਧੀ ਕੋਈ ਵੀ ਜਾਣਕਾਰੀ ਨਹੀਂ ਦਿੱਤੀ। ਸੋ ਇਹ ਸੱਚਮੁੱਚ ਕਿਸੇ ਵੱਲੋਂ ਸੁੱਟਿਆ ਗਿਆ ਬੰਬ ਹੀ ਸੀ ਜਾਂ ਕੋਈ ਹੋਰ ਚੀਜ਼, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਪਰ ਜਿੱਥੇ ਲੋਕ ਇਸ ਨੂੰ ਪਾਕਿਸਤਾਨ ਦੇ ਨਾਲ ਜੋੜ ਰਹੇ ਨੇ, ਉੱਥੇ ਹੀ ਲੋਕ ਸਭਾ ਚੋਣਾਂ ਨੇੜੇ ਹੋਣ ਕਾਰਨ ਇਸ ਨੂੰ ਮੌੜ ਮੰਡੀ ਬੰਬ ਬਲਾਸਟ ਦੀ ਤਰ੍ਹਾਂ ਵੀ ਦੇਖਿਆ ਜਾ ਰਿਹਾ ਹੈ। ਖੈਰ, ਇਹ ਬੰਬ ਨੁਮਾ ਚੀਜ਼ ਹੈ ਕੀ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਫਾਜ਼ਿਲਕਾ ਤੋਂ ਕੈਮਰਾਮੈਨ ਸੁਰਿੰਦਰ ਦੇ ਨਾਲ ਇੰਦਰਜੀਤ ਸਿੰਘ, Punjabi lok channel.